ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਤੇ ਇਹਨੂੰ ਤਹਿਸੀਲ ਮਲੋਟ ਪੈਂਦੀ ਹੈ। ਮਲੋਟ ਦੇ ਇਹ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਪਹਿਲਾਂ ਕਈ ਵੀਡੀਓ ਬਣਾਈਆਂ ਕਿਉਂਕਿ ਪਸ਼ੂ ਵਿਕਰੀ ਵਾਲੇ ਇੱਥੇ ਆਉਂਦੇ ਰਹਿੰਦੇ ਆ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਤਾਂ ਤਾਜੀ ਸੂਈ ਵੀ ਤੁਹਾਨੂੰ ਗਾਂ ਦਿਖਾਉਣੀ ਹੈ ਜਿਹਦੇ ਨਾਲ ਬੱਚਾ ਵੱਛੀ। ਵੱਛੀ ਤੁਸੀਂ ਦੇਖ ਹੀ ਚੁੱਕੇ ਹੋ ਦੋਸਤੋ, ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਇਹ ਤੁਸੀਂ ਵੱਛੀ ਦੇਖੋ, ਚੰਗੇ ਦੁੱਧ ਵਾਲੀ ਗਾਂ। ਇਹ ਤੋਂ ਇਲਾਵਾ ਚਾਰ ਛੋਟੇ ਬੱਚੇ ਵੱਛੀਆਂ ਜਿਹੜੀਆਂ ਇਹ ਵੀ ਵਿਕਰੀ ਵਾਸਤੇ ਹੈ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਥਣ ਹਵਾਨਾ ਬੜਾ ਚੰਗਾ, ਬਾਕੀ ਜਦੋਂ ਤੁਰੂਗੀ ਤੁਸੀਂ ਪ੍ਰੋਪਰ ਇਹਨੂੰ ਦੇਖ ਲਓਗੇ। ਸੋ ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ। ਪਸ਼ੂ ਜਿਹੜਾ ਜਚਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਮੱਝ ਵਾਲੇ ਪਾਸਿਓਂ, ਫਿਰ ਛੋਟੇ ਬੱਚੇ ਤੇ ਉਦੋਂ ਬਾਅਦ ਤੁਹਾਨੂੰ ਤਾਜੀ ਸੂਈ ਵੀ ਗਾਂ ਦਿਖਾਊਂਗਾ। ਤੇ ਸ਼ਾਮ ਦਾ ਟਾਈਮ ਹੈ, ਕੋਸ਼ਿਸ਼ ਇਹ ਵੀ ਕਰ ਲਾਂਗੇ ਵੀ ਗਾਂ ਦੀ ਥੋੜੀ ਬਹੁਤ ਮਿਲਕਿੰਗ ਵੀ ਕਰਕੇ ਤੁਹਾਨੂੰ ਦਿਖਾ ਦਈਏ। ਆਓ ਗੱਭਣ ਮੱਝ ਤੋਂ ਸ਼ੁਰੂਆਤ ਕਰਦੇ ਹਾਂ। ਹਰਮਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਰਮਨ, ਵੀਡੀਓ ਟਾਈਮ ਬਾਅਦ ਬਣਾਉਣ ਲੱਗੇ ਆ, ਪਸ਼ੂ ਆਉਂਦੇ ਰਹਿੰਦੇ ਆ ਰੂਟੀਨ 'ਚ?
ਹਾਂਜੀ, ਪਸ਼ੂ ਆਈ ਜਾਂਦੇ ਆ ਜੀ।
ਮੱਝਾਂ ਗਾਵਾਂ ਪਹਿਲਾਂ ਵਾਂਗੂ?
ਹਾਂਜੀ, ਮੱਝਾਂ ਗਾਵਾਂ ਦੋਵੇਂ ਆਈ ਜਾਂਦੀਆਂ ਜੀ।
ਠੀਕ ਹੈ, ਅੱਜ ਪਹਿਲੇ ਨੰਬਰ ਤੇ ਮੱਝ ਆਪਾਂ ਦਿਖਾਉਣੀ ਹੈ। ਇਹ ਕਿੰਨੇ ਦਿਨ ਲਊਗੀ ਸੂਣ 'ਚ?
ਦਿਨ ਵੀਰ ਜੀ 17 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ ਇਹਦੇ।
17?
ਹਾਂ, ਜੋ ਮਾਲਕ ਨੇ ਦੱਸਿਆ ਜੀ, ਇੱਕ ਦੋ ਦਿਨ ਵੱਧ ਘੱਟ ਲੈ ਜੇ ਜੀ।
ਅੱਜ ਮੇਰੇ ਖਿਆਲ 'ਚ 15 ਤਰੀਕ ਹੋ ਗਈ।
ਹਾਂਜੀ, 15 ਹੋ ਗਈ ਜੀ।
ਰੇਟ ਇਹਦਾ ਆਪਾਂ ਕੀ ਰੱਖਾਂਗੇ?
ਰੇਟ ਫੋਨ ਤੇ ਕਰਾਂਗੇ ਵੀਰ ਜੀ।
ਰੇਟ ਫੋਨ ਤੇ ਹੋਊ?
ਹਾਂਜੀ।
ਖੋਲੀ ਦੱਸੋ, ਦਿਨ ਦੋ ਰਹਿੰਦੇ ਆ ਦਿਨ ਪੂਰੇ ਹੋਣ 'ਚ। ਮੈਨੂੰ ਲੱਗਦਾ ਵੀ ਦਿਨ ਪੂਰੇ ਕਰੂਗੀ ਕਿਉਂਕਿ ਹਵਾਨਾ ਪੂਰਾ ਤਣਿਆ ਵਿਆ, ਭਰਿਆ ਵਿਆ, ਥਣ ਬਹੁਤ ਸੋਹਣੇ, ਅਗਾੜੀ ਚੰਗੀ ਹੈ। ਢਾਂਚਾ ਇਹਦਾ ਤੁਸੀਂ ਦੇਖ ਲਓ, ਮੁਕਤਸਰ ਜ਼ਿਲ੍ਹੇ ਦੇ ਵਿੱਚ ਮੱਝ ਚੰਗੀ ਹੁੰਦੀ ਹੈ। ਉੱਤੋਂ ਸਿੰਗਲ ਹੱਡੀ ਹੈ ਦੱਸੋ, ਦੁੱਧ ਵਾਲੀ ਮੱਝ, ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ। ਢਾਂਚਾ ਇਹਦਾ ਤੁਸੀਂ ਦੇਖੋ, ਜਦੋਂ ਤੁਰੂ ਉਦੋਂ ਹਵਾਨਾ ਦੇਖੋ, ਗਾਵਾਂ ਵਾਂਗੂ ਹਵਾਨਾ ਇਹਦਾ ਫਸਿਆ ਹੋਇਆ ਪੂਰਾ। ਲਈ ਚੱਲ ਬਈ ਅੱਗੇ ਨੂੰ, ਸਿੱਧੀ ਗੇਟ ਵੱਲ ਨੂੰ ਲਈ। ਸੋ ਇਹ ਪਹਿਲੇ ਨੰਬਰ ਤੇ ਮੱਝ ਦੇਖੋ, ਜਿਹਨੂੰ ਜੱਚਦੀ ਹੈ ਤਾਂ ਤੁਸੀਂ ਸੰਪਰਕ ਬਾਈ ਨਾਲ ਬਣਾ ਸਕਦੇ ਹੋ। ਰੇਟ ਫੋਨ ਤੇ ਦੱਸੋ ਤੇ ਸਾਰੇ ਪਸ਼ੂਆਂ ਦਾ ਹੀ ਰੇਟ ਫੋਨ ਤੇ ਰਹੂਗਾ। ਮੋੜ ਲਈ ਬਈ ਵਾਪਸ, ਕੇਰਾਂ ਉਧਰ ਨੂੰ ਲੈ ਜੀ, ਫੇਰ ਤੁਹਾਨੂੰ ਥੋੜੀ ਲੰਬੀ ਤੋਰ ਕੇ ਦਿਖਾਣੇ। ਇਦਾਂ ਦਾ ਇਹਦਾ ਫੇਸ ਆ ਦੱਸੋ, ਸਿੰਗ ਤੁਸੀਂ ਇਹਦੇ ਦੋਨੇ ਦੇਖ ਲਓ। ਮੱਝ ਦੁੱਧ ਵਾਲੀ ਹੈ ਤੇ ਇਹਦੇ ਢਾਂਚੇ ਤੋਂ ਇਹ ਵੀ ਲੱਗਦਾ ਵੀ ਇਹਨੇ ਦੁੱਧ ਲੰਬਾ ਟਾਈਮ ਪਿਆਇਆ ਹੋਊਗਾ, ਕਿਉਂਕਿ ਨਹੀਂ ਤਾਂ ਮੱਝਾਂ ਮੱਲੋ ਮੱਲੀ ਰਾਜੀ ਹੋ ਜਾਂਦੀਆਂ, ਕਿਉਂਕਿ ਜਦੋਂ ਜੇ ਪਹਿਲਾਂ ਪਸ਼ੂ ਦੁੱਧੋਂ ਭੱਜੇ ਤਾਂ ਉਹਦੇ ਨੈਚੁਰਲੀ ਹੈ ਵੀ ਉਹ ਥੋੜਾ ਮੋਟਾ ਹੋਣ ਲੱਗ ਜਾਂਦਾ। ਇਹ ਮੱਝ ਨੇ ਦੁੱਧ ਲੰਬਾ ਟਾਈਮ ਦਿੱਤਾ ਹੋਊਗਾ ਤਾਂ ਹੀ ਇਹਦੀ ਜਿਹੜੀ ਥੋੜਾ ਹਜੇ ਘੱਟ ਸੰਭੀ ਦਿਸਦੀ ਹੈ। ਥਣਾਂ 'ਚ ਬਿੱਥੀ ਅਗਾੜੀ ਉਹ ਸੋਹਣੀ ਹੈ। ਹਵਾਨਾ ਦੇਖੋ ਕਰਮਾਂ ਵਾਲੀ ਦਾ, ਪੂਰਾ ਤਣਿਆ ਹੋਇਆ ਹਵਾਨਾ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ।
ਸੋ ਇਹ ਪਹਿਲੇ ਨੰਬਰ ਤੇ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਸੀ। ਹਵਾਨਾ ਹੁਣ ਵੀ ਤੁਸੀਂ ਇਹਦਾ ਦੇਖੋ, ਘੱਟ ਵਾਲਾ ਹਵਾਨਾ। ਹਰਮਨ, ਇਹਦੀ ਪੂਛ ਫੜੀ ਹੋਈ ਮਾੜੀ ਜੀ। ਹੁਣ ਦੇਖਿਓ ਦੋਸਤੋ ਇਹਦਾ ਹਵਾਨਾ, ਇੱਕੋ ਜਿਹੇ ਥਣ, ਹਜੇ ਸਪੇਸ ਉੱਤੇ ਪਈ ਹੈ।
ਸਪੇਸ ਹੈ, ਦਿਨ ਲੈ ਜਾਣੇ ਕਰਮ ਵਾਲੇ। ਹਾਂਜੀ, ਕੋਈ ਧਾਰਾ ਨਹੀਂ ਹੈ।
ਢਾਂਚਾ ਦੇਖੋ, ਥਣ ਦੇਖੋ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਦੁੱਧ ਵਾਲੀ ਮੱਝ ਹੈ। ਕਿੰਨਾ ਚੋਲੋਗੇ ਤੁਹਾਡੀ ਸਮਝ, ਅਸੀਂ ਇਹ ਕੁਐਸਚਨ ਲਗਭਗ ਛੱਡੇ ਹੋਏ ਆ।
ਹਾਂਜੀ,
ਦੋ ਵੈੜਾਂ, ਤਿੰਨ, ਚਾਰ ਸੌਰੀ ਵੱਛੀਆਂ। ਹਰਮਨ, ਇਹ ਚਾਰੇ ਖੀਰੀਆਂ ਹੀ ਹੋਣਗੀਆਂ ਤਾਂ
ਹਾਂ, ਖੀਰੀਆਂ ਚਾਰੇ ਜੀ।
ਇਹਨਾਂ ਦੇ ਰੇਟ ਦੱਸਾਂਗੇ ਜਾਂ ਇਹਨਾਂ ਦੇ ਫੋਨ ਤੇ ਰਹਿਣਾ?
ਰੇਟ ਫੋਨ ਤੇ ਕਰ ਲਾਂਗੇ ਜੀ, ਕਿਉਂਕਿ ਜੇ ਕੋਈ ਚਾਰੇ ਇਕੱਠੀਆਂ ਲੈਣਾ ਚਾਹੁੰਦਾ ਇਕੱਠੀਆਂ ਦੇ ਰੇਟ ਹੋ ਜਾਣਗੇ ਜੀ। ਜੇ ਕੋਈ ਇਕੱਲੀ ਇਕੱਲੀ ਲੈਣੀ ਤੇ ਇਕੱਲੀ ਇਕੱਲੀ ਰੇਟ।
ਠੀਕ ਹੈ, ਤੋਰ ਦੇ ਕੇ ਕਰਕੇ ਥੋੜਾ ਥੋੜਾ ਗੇੜਾ ਕਢਾ ਦੇ, ਬਸ ਇੱਥੋਂ ਉੱਥੋਂ ਹੀ ਕਢਾਉਣਾ।
ਜਿਹੜੇ ਨਾ ਥੋੜੀਆਂ ਆਈਆਂ ਖੁੱਲੀਆਂ ਹੀ ਤੇ ਰੱਸੀ ਦੀ ਨਾਲ ਜੀ ਕਰਦੀਆਂ ਸਗੋਂ ਹੀ।
ਠੀਕ ਹੈ। ਅੱਛਾ ਦੋਸਤੋ, ਖੁੱਲੀਆਂ ਫਿਰਦੀਆਂ ਹੋਣਗੀਆਂ ਕਿਸੇ ਭਰਾ ਕੋਲ, ਇਕੱਠੀਆਂ ਇੱਕੋ ਘਰੋਂ ਹੀ ਆਈਆਂ।
ਹਾਂਜੀ ਹਾਂਜੀ, ਇੱਕੋ ਘਰੋਂ ਇੱਕੋ ਘਰੋਂ।
ਇਹਦੇ ਤਾਂ ਹਜੇ ਸਿੰਗ ਵੀ ਦਾਗਣ ਵਾਲੇ ਹਨ। ਬੰਦ ਬੰਦ ਬਈ।
ਹਾਂ, ਇਹਦੇ ਸਿੰਗ ਦਾਗਣ ਵਾਲੇ ਜੀ, ਸਿੰਗ ਦੋਵਾਂ ਵੱਛੀਆਂ ਦੇ ਦਾਗਣ ਵਾਲੇ, ਇੱਕ ਇਹਦੇ ਤੇ ਇੱਕ ਕਾਲੀ ਦੇ ਜੀ।
ਸੋ ਦੋ ਬੱਚੀਆਂ ਦੇ ਦੋਸਤੋ ਸਿੰਗ ਦਾਗਣ ਵਾਲੇ ਆ, ਹਜੇ ਕਢਾਉਣ ਵਾਲੇ ਆ ਸਿੰਗ। ਛੋਟੇ ਬੱਚੇ ਆ, ਦੰਦ ਇਹਨਾਂ ਦੇ ਤੁਸੀਂ ਆ ਕੇ ਦੇਖ ਲਿਓ, ਦੇਖਣ ਦੀ ਲੋੜ ਵੀ ਨਹੀਂ ਪੈਣੀ ਵੈਸੇ। ਉਮਰ ਛੋਟੀ ਜਿਹੀ ਹੈ ਬੱਚੇ।
ਉਮਰ ਇਹਦੀ 3 ਤੋਂ 4 ਕੁ ਮਹੀਨੇ ਦੱਸੀ ਹੈ ਜੀ, ਇਹਦੀ 5 ਕੁ ਮਹੀਨੇ ਦੱਸੀ, ਇਹਨਾਂ ਦੀ 7 ਤਾਂ ਤੇ ਉਹਦੀ 8 ਮਹੀਨੇ ਜੀ।
ਠੀਕ ਹੈ।
ਹਾਂਜੀ,
ਸੋ 3 ਤੋਂ ਲੈ ਕੇ 8 ਮਹੀਨੇ ਉਮਰ, ਚਾਰੇ ਇੱਕੋ ਭਰਾ ਤੋਂ ਆਈਆਂ। ਇਹਦੇ ਵੀ ਸਿੰਗ ਦਾਗਣ ਵਾਲੇ ਆ ਹਜੇ। ਬੰਦ ਬਈ, ਥੋੜਾ ਜਿਹਾ ਤੋਰ ਕੇ ਤੁਹਾਨੂੰ ਆਈਡੀਆ ਜਾਂ ਢਾਂਚੇ ਦਾ ਆ ਜਾਊਗਾ ਕਿੱਦਾਂ ਦੀਆਂ ਵੱਛੀਆਂ। ਹਜੇ ਬੱਚੇ ਹੀ ਆ, ਇਹਨਾਂ ਦੇ ਸਿੰਗ ਬਹੁਤ ਵਧੀਆ ਤਰੀਕੇ ਨਾਲ ਦਾਗੇ ਜਾ ਸਕਦੇ ਆ। ਦੋ ਵੱਛੀਆਂ, ਇਹਨਾਂ ਦੇ ਸਿੰਗ ਦਾਗੇ ਹੋਏ ਆ, 7 ਮਹੀਨੇ ਤੇ 8 ਮਹੀਨੇ ਉਮਰ ਹੈ। ਹੁਣ ਜਿਹੜੀ ਵੱਛੀ ਖੋਲੂਗਾ ਬਾਈ, ਇਹਦੇ ਥਣਾਂ 'ਚ ਬਿੱਥੀ ਬੜੀ ਸੋਹਣੀ ਦਿਸਦੀ ਹੈ। ਵੱਛੀਆਂ ਦੇ ਥਣ, ਠੀਕ ਹੈ, ਓਕੇ।
ਥਣ ਚਾਰਾਂ ਦੇ ਚਾਰ ਚਾਰ ਹੋਣਗੇ ਜੀ, ਕਿਸੇ ਦੇ ਕੋਈ ਵਾਧੂ ਸ਼ਾਖ ਨਹੀਂ ਨਾਲ ਹੀ।
ਸੋ ਥਣ ਵੱਛੀਆਂ ਦਾ ਰਿਸਕ ਨਹੀਂ ਲਈਦਾ ਦੋਸਤੋ ਨੇੜੇ ਹੋ ਕੇ ਦਿਖਾਉਣ ਦੀ, ਕਿਉਂਕਿ ਕਈ ਵਾਰ ਇਹ ਬੱਚਾ ਡਰ ਜੇ ਤਾਂ ਫਿਰ ਮੋਬਾਇਲ ਤੋੜ ਸਕਦੇ ਹੁੰਦੇ ਆ। ਇਹਦਾ ਵੀ ਬਹੁਤ ਸੋਹਣਾ ਢਾਂਚਾ ਵੱਛੀ ਦਾ। ਬੰਦ ਬਾਈ ਹਰਮਨ। 3 ਨੰਬਰ ਤੇ ਹੈ ਵੱਛੀਆਂ ਦੇ ਵਿੱਚੋਂ। ਇੱਕ ਹੋਰ ਵੱਛੀ ਵਾਈਟ ਰੰਗ ਦੇ ਵਿੱਚ, ਇਹ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ ਥੋੜੀ। ਇਹ 8 ਕੁ ਮਹੀਨੇ ਉਮਰ ਇਹਦੀ ਬਾਈ ਦੱਸਦਾ, ਛੋਟਾ ਬੱਚਾ ਹੀ ਹੈ ਵੈਸੇ, ਕਲੀਅਰ ਹੈ। ਬਹੁਤ ਬਿੱਥੀ ਹੈ ਇਹਦੇ ਵੀ ਥਣਾਂ ਦੇ ਵਿੱਚ, ਢਾਂਚਾ ਇਹਦਾ ਦੇਖ ਲਓ। ਹਰਮਨ ਘੁਮਾ ਲਾ ਬਾਈ ਵਾਪਸ। ਇੱਕ ਗਾਂ ਤੁਹਾਨੂੰ ਲਾਸਟ ਉੱਤੇ ਦਿਖਾਉਣੇ ਆ, ਇਹਦੀ ਆਪਾਂ ਮਿਲਕਿੰਗ ਵੀ ਕੋਸ਼ਿਸ਼ ਕਰਾਂਗੇ। ਵੈਸੇ ਤਾਜੀ ਸੂਈ ਵੀ ਹੈ ਇਹ, ਬਿਲਕੁਲ ਛੋਟਾ ਇਹਦਾ ਬੱਚਾ। ਹਰਮਨ ਬਾਈ, ਇਹ ਗਾਂ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਹੈ ਵੀਰ ਜੀ।
ਕੱਲ੍ਹ ਹੀ ਸੂਈ।
ਹਾਂ, ਕੱਲ੍ਹ ਆਪਣਾ 12 ਕੁ ਵਜੇ ਸੂਈ ਸੀਗੀ, ਜੇਰ ਜੂਰ ਕੰਪਲੀਟ ਪੈ ਗਈ ਹੈ ਜੀ।
ਠੀਕ ਹੈ। ਵੱਛੀ ਦਿੱਤੀ ਹੈ?
ਹਾਂ, ਵੱਛੀ ਹੈ ਜੀ, ਵੱਛੀ ਜੋ ਮਾਲਕਾਂ ਨੇ ਡਿਟੇਲ ਦਿੱਤੀ ਹੈ ਜੀ, ਉਹਨਾਂ ਨੇ ਤਾਂ ਆਪਾਂ ਨੂੰ ਦੱਸਿਆ ਵੀ ABS ਦੇ ਬਰੂਡ ਦੀ ਹੈ ਜੀ।
ਠੀਕ ਹੈ,
ਬਾਕੀ ਜਿੰਨੇ ਵੀ ਖਰੀਦਣੀ ਆਪਦੀ ਸਮਝ ਨਾਲ ਖਰੀਦੇ ਜੀ, ਹੈ ਨਾ ਜੀ।
ਨਾਰਮਲ ਗੱਲ ਆ, ਬਰੂਟ ਦੀ ਵੱਛੀ ਹੋ ਸਕਦੀ ਹੈ ਦੋਸਤੋ। ਅੱਜ ਦੇ ਟਾਈਮ 'ਚ ਬਰੂਟ ਦਾ ਸੀਮਨ, ਸਨੋਮੈਨ ਦਾ ਸੀਮਨ ਸਰਕਾਰੀ ਹਸਪਤਾਲਾਂ 'ਚ ਸਿਕਸੜ ਵੀ ਆ ਰਿਹਾ। ਸੋ ਇਹ ਵੱਛੀ ਦੇਖੋ, ਨਾੜੂਆ ਤੁਸੀਂ ਦੇਖੋਗੇ ਨਾਲ, ਕਿਉਂਕਿ ਸੂਈ ਕੱਲ੍ਹ ਆ, ਮੇਨ ਗੱਲ ਇਹ ਹੈ। ਹਜੇ ਜਿਹੜਾ ਇਹ ਡਾਸਾ ਜਿਹਾ ਵੀ ਇਹਦਾ ਜਿਹੜਾ ਉਹ ਬੌਲੇ ਵਾਲਾ ਹੀ ਹੈ। ਉਹ ਬਹੁਤ ਸੋਹਣੀ ਵੱਛੀ ਹੈ ਨਾਲ। ਹਰਮਨ ਬਾਈ, ਥੋੜਾ ਕ੍ਰੋਸ ਅੰਗ ਲੱਗਦੀ ਹੈ ਗਾਂ, ਚਵਾਈ ਚ ਠੰਡੀ ਹੈ।
ਕ੍ਰੋਸ ਅੰਗ ਕ੍ਰੋਸ ਹੈ ਜੀ, ਭਾਵੇਂ ਬੱਚਾ ਛੱਡ ਗਏ ਭਾਵੇਂ ਨਾ ਛੱਡ ਗਏ ਜੀ, ਐਂ ਬਹਿ ਗਏ ਥੱਲੇ।
ਅੱਛਾ, ਠੀਕ ਹੈ, ਤੋਰੀ ਬਈ ਇਹਨੂੰ।
ਹਾਂਜੀ ਹਾਂ, ਬੱਚਾ ਛੱਡਣ ਦੀ ਵੀ ਨਹੀਂ ਲੋੜ ਜੀ।
ਸੋ ਦੋਸਤੋ, ਬੱਚਾ ਛੱਡੋ ਨਾ ਛੱਡੋ, ਹੈ ਕ੍ਰੋਸ ਥੋੜਾ, ਪਰ ਵੱਛੀ ਬੜੀ ਚੰਗੀ ਹੈ, ਇਹਦੇ ਨਾਲ ਗਾਂ ਦੁੱਧ ਵੀ ਸੋਹਣਾ ਦੇ ਦੂਗੀ। ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਤੁਸੀਂ ਬਣਾ ਸਕਦੇ ਹੋ। ਤੋਰੂਗਾ ਬਾਈ, ਇਹਦਾ ਢਾਂਚਾ ਦੇਖ ਲਓ, ਇਹਨੇ ਗਰਮੀ ਨਹੀਂ ਮਨਾਉਣੀ, ਇਦਾਂ ਦੀ ਇਹ ਵੈੜ ਲੱਗਦੀ ਹੈ। ਹਵਾਨਾ ਪਿਛਾਂਹ ਨੂੰ ਦੇਖੋ ਤੁਸੀਂ, ਅਗਾੜੀ ਬਹੁਤ ਸੋਹਣੀ ਹੈ। ਚਾਰ ਥਣ ਹੱਥੀਂ ਚੁਆਈ ਵਾਲੇ ਬਹੁਤ ਸੋਹਣੇ, ਪਰ ਪਰਲੇ ਪਾਸੇ ਥਣਾਂ ਦੇ ਵਿੱਚ ਇੱਕ ਛੋਟੀ ਸ਼ਾਖ, ਪਤਲੀ ਸ਼ਾਖ, ਵੈਸੇ ਹੀ ਜਿਵੇਂ ਥਣ ਨਿਸ਼ਾਨ ਉਹ ਵੈਸੇ ਹੈਗਾ।
ਉਹ ਚੱਲਦੀ ਨਹੀਂ ਗੀ ਜੀ, ਬਾਕੀ ਆਪਦੀ ਤਸੱਲੀ ਕਰਕੇ ਜਾਵੇ ਅਗਲਾ ਜੀ।
ਸਹੀ ਹੈ। ਸੂਏ ਪਸ਼ੂ ਦੀ ਤਾਂ ਤੁਸੀਂ ਤਸੱਲੀ ਕਰ ਸਕਦੇ ਹੋ, ਜਿੰਨਾ ਚਿਰ ਮਰਜ਼ੀ ਚੋ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਉਹ ਤੁਸੀਂ ਤਸੱਲੀ ਕਰ ਸਕਦੇ ਹੋ। ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ।
ਬੱਚੇ ਤੋਂ ਜਿਵੇਂ ਦੂਰ ਵੀ ਖੜੀ ਹੈ ਜੀ, ਆਪਾਂ ਕਹਿ ਦਿੰਦੇ ਹਾਂ ਜੇ ਬੱਚੇ ਦੇ ਲਾਗੇ ਖੜੀ ਤੇ ਤਾਂ ਕਰਕੇ ਨਹੀਂ ਹਿੱਲਦੀ ਗੀ ਨਾ, ਭਾਵੇਂ ਇੱਥੇ ਹੀ ਧਾਰਾਂ ਮਾਰ ਲਈਏ।
ਠੀਕ ਠੀਕ ਹੈ, ਅੱਗੋਂ ਕਰਕੇ ਘੁਮਾਈ ਬਈ। ਸੋ ਦੋਸਤੋ, ਸੀਲ ਸ਼ਰੀਫ ਹੈ, ਤੁਸੀਂ ਚੋ ਕੇ ਪਾਸ ਕਰ ਲਿਓ। ਵੱਛੀ ਚੰਗੀ ਹੈ ਨਾਲ। ਗਾਂ ਦੀ ਕੀਮਤ ਬਾਈ ਤੁਹਾਨੂੰ ਦੱਸ ਦੂਗਾ, ਫੋਨ ਦੇ ਉੱਤੇ ਰੱਖੇ ਹੋਏ ਰੇਟ ਆ ਸਾਰੇ ਪਸ਼ੂਆਂ ਦੇ। ਇਦਾਂ ਦਾ ਇਹਦਾ ਮੂੰਹ ਮੱਥਾ, ਇਸ ਸਾਈਡ ਤੋਂ ਥੋੜੀ ਸ਼ਾਖ ਐਕਸਟਰਾ ਦਿਸਦੀ ਹੈ। ਢਾਂਚਾ ਦੇਖੋ, ਮੋੜੀ ਫੇਰ ਬਈ ਇੱਧਰ। ਸੋ ਇਹ ਵੀ ਵੈੜ ਦੋਸਤੋ for sale, ਰੇਟ ਸਾਰੇ ਪਸ਼ੂਆਂ ਦੇ ਫੋਨ ਤੇ।
ਲੈ ਜੀ ਅੰਦਰ ਤੁਰਦੀ ਕਿ ਲੰਮੀ ਜੀ
ਹਾਂ, ਤੋਰ ਦੇ ਮੜੀ ਬਸ। ਅਗਾੜੀ ਬਹੁਤ ਭਰੀ ਦੋਸਤੋ ਦਿੰਦੀ ਹੈ। ਬਾਕੀ ਅਜੇ ਤਾਜੀ ਸੂਈ ਹੈ, ਇੱਕ ਵਾਰ ਪਸ਼ੂ ਸੂਆ ਮੰਨ ਜਾਂਦਾ, ਜਿਵੇਂ ਜਿਵੇਂ ਦੁੱਧ ਤੇ ਆਊਗੀ ਹਵਾਨਾ ਬਹੁਤ ਭਰੂਗੀ ਇਹ। ਸੋ ਇਹ ਗਾਂ ਦੋਸਤੋ ਵਿਕਰੀ ਵਾਸਤੇ ਹੈ।
ਉਹ ਖੜ ਜਾ,
ਸੋ ਦੋਸਤੋ, ਵੱਛੀ ਬਾਈ ਨੇ ਬੰਨਤੀ ਹੈ, ਧਾਰਾਂ ਮਾਰ ਕੇ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਹਾਂ। ਚਵਾਈ 'ਚ ਸੀਲ ਸ਼ਰੀਫ ਹੈ, ਕੋਈ ਡਰ ਵਾਲੀ ਗੱਲ ਨਹੀਂ ਵੀ ਬੱਚਾ ਛੱਡਿਆ ਤੋਂ ਵਧੀਆ ਖੜਦੀ ਹੈ ਖੁਸ਼ ਹੋ ਕੇ। ਪਸਮਾ ਪਹਿਲਾਂ ਦੋਸਤੋ ਦੇਖ ਲਓ ਵੈੜ ਦਾ ਤੁਸੀਂ ਚਾਰਾਂ ਥਣਾਂ ਦੇ ਵਿੱਚੋਂ। ਪਰਲੇ ਪਾਸੇ ਇੱਕ ਵੱਖਰੀ ਸ਼ਾਖ ਤੁਹਾਨੂੰ ਨਜ਼ਰ ਆ ਰਹੀ ਹੋਣੀ, ਉਹ ਬਿਲਕੁਲ ਪਤਲੀ ਹੈ, ਕੋਈ ਉਹਦੇ 'ਚ ਧਾਰ ਨਹੀਂ ਆਊਗੀ ਤੇ ਕੋਈ ਉਹਦੇ 'ਚ ਪਸਮਾ ਨਹੀਂ।
ਕੋਈ ਪਸਮਾ ਨਹੀਂ, ਕੋਈ ਧਾਰ ਨਹੀਂ ਗੀ।
ਅਗਲੇ ਥਣਾਂ 'ਚੋਂ ਧਾਰਾਂ ਦੇਖ ਲਏ ਦੋਸਤੋ। ਹਰਮਨ ਪਿਛਲੇ ਥਣਾਂ 'ਚੋਂ ਮਾਰੀ ਬਈ ਧਾਰਾਂ, ਬਿਲਕੁਲ ਪੋਲੀ ਚੁਆਈ ਦੀ ਦੋਸਤੋ, ਇਹ ਪਿਛਲੇ ਥਣਾਂ 'ਚੋਂ ਧਾਰਾਂ। ਸੋ ਇਹ ਦੋਸਤੋ ਗਾਂ ਤੇ ਇਹ ਤੋਂ ਇਲਾਵਾ ਚਾਰ ਵੱਛੀਆਂ, ਇੱਕ ਮੱਝ, ਟੋਟਲ ਨਗ 6। ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ। ਧੰਨਵਾਦ।